ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੇਕਰ ਕੋਈ ਸ਼ਖਸ ਤੈਰਨਾ ਸਿੱਖਣਾ ਚਾਹੇ ਅਤੇ ਤੈਰਨ ਸੰਬੰਧੀ ਪੁਸਤਕਾਂ ਪੜ੍ਹਨੀਆਂ ਸ਼ੁਰੂ ਕਰ ਦੇਵੇ, ਤਾਂ ਸੈਂਕੜੇ ਪੁਸਤਕਾਂ ਪੜ੍ਹ ਕੇ ਵੀ ਉਸਨੂੰ ਤੈਰਨਾ ਨਹੀਂ ਆਵੇਗਾ। ਪਾਣੀ ਉਸ ਦਾ ਕਦੀ ਲਿਹਾਜ਼ ਨਹੀਂ ਕਰੇਗਾ ਅਤੇ ਆਪਣੇ ਸੁਭਾਅ ਨੂੰ ਇਸ ਵਾਸਤੇ ਕਿ ਉਸਨੇ ਤੈਰਨ ਸੰਬੰਧੀ ਬਹੁਤ ਪੁਸਤਕਾਂ ਪੜ੍ਹ ਲਈਆਂ ਹਨ, ਕਦੀ ਨਹੀਂ ਬਦਲੇਗਾ। ਇਸੇ ਤਰ੍ਹਾਂ ਜੋ ਆਦਮੀ ਤੈਰਨਾ ਸਿੱਖਣ ਵਾਸਤੇ, ਤੈਰਨਾ ਜਾਣਨ ਵਾਸਤੇ ਤੈਰਨਾ ਜਾਣਨ ਵਾਲੇ ਆਦਮੀਆਂ ਪਾਸ ਬੈਠਦਾ ਰਹੇ, ਉਹਨਾਂ ਦੀ ਸੰਗਤ ਕਰੇ, ਤਾਂ ਵੀ ਉਸਨੂੰ ਕੇਵਲ ਇਤਨਾ ਕਰਨ ਨਾਲ ਹੀ ਤੈਰਨਾ ਨਹੀਂ ਆਵੇਗਾ। ਪੁਸਤਕਾਂ ਪੜ੍ਹਨ ਅਤੇ ਤੈਰਾਕ ਆਦਮੀ ਦੀ ਸੰਗਤ ਨਾਲ ਇਹ ਤਾਂ ਹੋ ਸਕਦਾ ਹੈ ਕਿ ਤੈਰਨ ਦਾ ਸ਼ੌਂਕ ਪੈਦਾ ਹੋ ਜਾਵੇ, ਤੈਰਨ ਨੂੰ ਜੀ ਕਰ ਜਾਵੇ, ਤੈਰਨ ਦੇ ਫਾਇਦੇ ਮਾਲੂਮ ਹੋ ਜਾਣ, ਪਰ ਤੈਰਨ ਦਾ ਹੁਨਰ ਅਤੇ ਅਮਲ ਜਾਂਚ ਨਹੀਂ ਆ ਸਕਦੀ। ਤੈਰਨ ਵਾਸਤੇ ਤੈਰਨ ਦੀ ਮਸ਼ਕ ਜਾਂ ਅਭਿਆਸ ਜ਼ਰੂਰੀ ਹਨ। ਤੈਰਨ ਵਾਸਤੇ ਪਾਣੀ ਵਿੱਚ ਇੱਕ ਖਾਸ ਤਰੀਕੇ ਨਾਲ ਹੱਥ ਪੈਰ ਮਾਰਨੇ ਜ਼ਰੂਰੀ ਹਨ। ਤੈਰਨ ਵਾਸਤੇ ਪਾਣੀ ਦੇ ਸੁਭਾਅ ਨੂੰ ਸਮਝਣਾ ਅਤੇ ਉਸ ਅਨੁਸਾਰ ਉਸ 'ਤੇ ਲੇਟ ਜਾਣ ਦੀ ਹਿੰਮਤ ਅਤੇ ਦਲੇਰੀ ਕਰਨੀ ਜ਼ਰੂਰੀ ਹੈ। ਤੈਰਨ ਵਾਸਤੇ ਪਹਿਲੇ ਪਹਿਲ ਕਈ ਵਾਰੀ ਗੋਤੇ ਵੀ ਖਾਣੇ ਜ਼ਰੂਰੀ ਹਨ। ਜੋ ਵਿਅਕਤੀ ਇਹ ਸਭ ਕੁਝ ਕਰੇ, ਪਾਣੀ ਉਸ ਦੇ ਅਧੀਨ ਹੋ ਜਾਂਦਾ ਹੈ ਅਤੇ ਅਥਾਹ ਹੁੰਦਿਆਂ ਹੋਇਆਂ ਵੀ ਉਸ ਨੂੰ ਡੋਬਦਾ ਨਹੀਂ, ਸਗੋਂ ਆਪਣੀ ਛਾਤੀ ਤੇ ਖੇਡਣ ਦਿੰਦਾ ਹੈ। ਪਾਣੀ ਵਿੱਚ ਤੈਰਨਾ ਤਾਂ ਸਭ ਦੀ ਸਮਝ ਵਿੱਚ ਆ ਜਾਂਦਾ ਹੈ, ਪਰ ਸੰਸਾਰ ਭਵ ਸਾਗਰ ਤੋਂ ਤਰਨਾ ਕੀ ਹੋਇਆ, ਉਸ ਨੂੰ ਕਿਵੇਂ ਤਰਿਆ ਜਾਏ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਭਵ ਸਾਗਰ ਤੋਂ ਤੈਰਨਾ। ਦ੍ਰਿਸ਼ਟਮਾਨ ਸੰਸਾਰ ਦੀ ਤਹਿ ਵਿੱਚ ਠਾਠਾਂ ਮਾਰ ਰਹੇ ਆਤਮਾ ਦੇ ਅਥਾਹ ਸਾਗਰ ਦੇ ਕੰਢੇ ਆਪਣੇ ਸੰਕਲਪਾਂ ਦੇ ਕੱਪੜੇ ਲਾਹ ਕੇ ਪਹੁੰਚਣ ਅਤੇ ਉਸ ਵਿੱਚ ਤਾਰੀਆਂ ਲਾਉਣ ਦੇ ਵੱਲ ਸਿੱਖਣ ਨੂੰ ਆਖਦੇ ਹਨ। ਇਹ ਕਿਵੇਂ ਆਵੇ? ਇਸ ਦਾ ਵੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ। ਉਹ ਕੀ ਹੈ? ਨਾਮ ਜਪਣਾ, ਸਿਮਰਨ ਕਮਾਈ ਕਰਨਾ। ਸਿਮਰਨ ਅਭਿਆਸ ਨਾਲ ਮਨ ਆਪਣਿਆਂ ਸੰਕਲਪਾਂ ਵਿਕਲਪਾਂ ਦੀਆਂ ਤਰੰਗਾਂ ਨੂੰ ਬੰਦ ਕਰਕੇ ਆਪਣੇ ਅੰਦਰ ਲੁਕੀ ਸੱਚਾਈ ਨੂੰ ਪ੍ਰਤੱਖ ਦੇਖਦਾ ਹੈ। ਜਿਵੇਂ ਨਿਰਮਲ ਜਲ ਦੀ ਤਹਿ ਵਿੱਚ ਮੱਛੀਆਂ ਦੌੜਦੀਆਂ ਅਤੇ ਛੋਟੇ-ਛੋਟੇ ਪੱਥਰ ਦਿਸਦੇ ਹਨ, ਉਸੇ ਤਰ੍ਹਾਂ ਫੁਰਨਿਆਂ ਤੋਂ ਖਾਲੀ ਮਨ ਆਪਣੀ ਤਹਿ ਵਿੱਚ ਲੁਕੀ ਸੱਚਾਈ ਨੂੰ ਵੇਖਣ, ਸਮਝਣ ਅਤੇ ਇਸ ਵਰਗੇ ਬਣ ਜਾਣ ਨੂੰ ਭਵ ਸਾਗਰ ਤੋਂ ਪਾਰ ਹੋਣਾ ਆਖਦੇ ਹਨ। ਜਗਤ ਦੇ ਭਵ ਸਾਗਰ ਤੋਂ ਤੈਰਨ ਵਾਸਤੇ ਵੀ ਇਸ ਵਿੱਚ ਤੈਰਨ ਦਾ ਵੱਲ ਜਾਂ ਅਭਿਆਸ ਦਾ ਹੋਣਾ ਜ਼ਰੂਰੀ ਹੈ।
ਉਹ ਵਿਅਕਤੀ ਜੋ ਸੰਸਾਰ ਭਵ ਸਾਗਰ ਤੋਂ ਤੈਰਨ ਵਾਸਤੇ ਕੇਵਲ ਪੁਸਤਕਾਂ ਪੜ੍ਹਨੀਆਂ ਜਾਂ ਇਸ ਵਿੱਚ ਤੈਰਨ ਵਾਲੇ ਸੰਤਾਂ ਮਹਾਤਮਾਵਾਂ ਦੀ ਸੰਗਤ ਕਰਨਾ ਕਾਫੀ ਸਮਝਦੇ ਹਨ, ਉਹ ਸਾਰੀ ਉਮਰ ਇੰਜ ਕਰਨ ਮਗਰੋਂ ਵੀ ਆਪਣੇ ਆਪ ਨੂੰ ਕਿਨਾਰੇ ਤੇ ਹੀ ਖੜ੍ਹੇ ਦੇਖਣਗੇ, ਕਿਉਂਕਿ ਧਰਮ ਪੁਸਤਕਾਂ ਪੜ੍ਹਨੀਆਂ ਜਾਂ ਸੰਤਾਂ ਦੀ ਸੰਗਤ ਕਰਨੀ ਬਿਲਕੁਲ ਅਲੱਗਾ ਚੀਜ਼ਾਂ ਹਨ ਅਤੇ ਤੈਰਨ ਦਾ ਵੱਲ ਆਉਣਾ ਬਿਲਕੁਲ ਅਲੱਗਾ ਹੈ। ਇਹ ਭਵ ਸਾਗਰ ਤੋਂ ਤੈਰਨਾ ਨਹੀਂ ਸਿਖਾ ਸਕਦੇ, ਇਹ ਉਤਸ਼ਾਹ ਤਾਂ ਪੈਦਾ ਕਰ ਸਕਦੇ ਹਨ, ਤੈਰਨ ਦੇ ਗੁਣ ਦੱਸ ਸਕਦੇ ਹਨ, ਗੋਤੇ ਖਾਂਦੇ ਆਦਮੀ ਨੂੰ ਧੀਰਜ ਦਿਲਾ ਕੇ ਉਸ ਦਾ ਹੌਸਲਾ ਕਾਇਮ ਕਰ ਸਕਦੇ ਹਨ, ਪਰ ਤੈਰਨਾ ਤੈਰਨ ਨਾਲ ਹੀ ਆਵੇਗਾ। ਤੈਰਨਾ ਇੱਕ ਹੁਨਰ ਹੈ ਜੋ ਸਿਵਾਏ ਮਿਹਨਤ ਅਤੇ ਮਸ਼ਕ ਦੇ ਕਦੀ ਨਹੀਂ ਆ ਸਕਦਾ। ਸਭ ਹੁਨਰਾਂ ਦਾ ਇਹੋ ਹਾਲ ਹੈ। ਸੰਗੀਤ ਨਿਰੀਆਂ ਪੁਸਤਕਾਂ ਪੜ੍ਹੀਆਂ ਜਾਂ ਗਵੱਈਆਂ ਪਾਸ ਬੈਠ ਕੇ ਕਦੀ ਨਹੀਂ ਆਵੇਗਾ। ਚਿੱਤਰਕਾਰੀ, ਨ੍ਰਿਤਕਾਰੀ ਸਿੱਖਿਆਂ ਹੀ ਆਉਂਦੇ ਹਨ, ਮਿਹਨਤ ਅਤੇ ਮਸ਼ਕ ਨਾਲ ਹੀ ਹਾਸਲ ਹੁੰਦੇ ਹਨ, ਐਵੇਂ ਨਹੀਂ। ਇਸ ਸਬੰਧ ਵਿੱਚ ਸ੍ਰੀ ਆਸਾ ਜੀ ਦੀ ਵਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਮਹਾਂਵਾਕ ਬੜਾ ਦਿਲਚਸਪ ਹੈ। ਪੜ ਪੜ ਗੱਦੀ ਲਦੀਹੈ, ਪੜ ਪੜ ਪਰੀਅਹਿ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗਲੀਹੈ ਖਾਤ। ਪੜੀਐ ਜੇਤੇ ਬਰਸ, ਬਰਸ ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇਕ ਗੱਲ, ਹੋਰ ਹਉਮੈ ਚਖਨਾ ਚਾਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।